ਓਹੋ, ਆ ਜੈ ਖਾਣੇ ਦੇ ਨਾ ਸਾਰਾ ਦਿਨ ਕੰਮ ਹੀ ਨਹੀਂ ਮੁੱਕਦੇ ਹੈਗੇ, ਕਦੇ ਆਹ ਕਰ ਲੈ, ਕਦੇ ਆਹ ਕਰ ਲੈ। ਚੱਲ, ਭਾਂਡੇ ਦਾ ਤਾਂ ਨਿਬੜ ਗਿਆ।
ਹਾਂ, ਚੰਗਾ ਚੰਗਾ, ਭੇਜ ਦੇ ਫਿਰ ਛੇਤੀ। ਹਾਂ ਹਾਂ, ਠੀਕ ਹੈ, ਠੀਕ ਹੈ, ਚੰਗਾ। ਛੇਤੀ ਕਹਿ ਦੇ, ਛੇਤੀ ਫੜਾ ਜੂਗਾ।
ਜੱਸੀ।
ਚੰਗਾ। ਮੰਮੀ।
ਕੀ ਬਣਿਆ?
ਮੇਰੀ ਗੱਲ ਸੁਣ।
ਹਾਂ।
ਐਂ ਕਹਿੰਨੀ ਆ, ਉਹ ਮੈਂ ਗੱਲ ਕਰੀ ਸੀਗੀ ਮੇਰੀ ਸਹੇਲੀ ਕੋਲੇ।
ਹਾਂ।
ਉਹ ਕਹਿੰਦੀ ਵਾਧੂ ਪਿਆ ਸਮਾਨ, ਮੈਂ ਮੇਰੇ ਘਰ ਵਾਲੇ ਨੂੰ ਭੇਜਦੀ ਆ, ਉਹ ਆਉਂਦਾ ਫੜਾਉਣਾ, ਤੂੰ ਫੜ ਲਈਂ ਜਾ ਕੇ, ਚੰਗਾ।
ਆਉਂਦਾ ਫੜਾਉਣਾ?
ਆਉਂਦਾ ਫੜਾਉਣਾ।
ਨੀ ਗੱਲ ਸੁਣ ਮੇਰੀ, ਉਹਨੂੰ ਮਾੜਾ ਜਿਹਾ ਫੋਨ ਤੇ ਐਂ ਕਹਿ ਦੇ ਵੀ ਮੂੰਹ ਸਿਰ ਲਪੇਟ ਕੇ ਆਵੇ।
ਮੂੰਹ ਨੀ, ਉਹਨਾਂ ਨੂੰ ਪਤਾ ਹੀ ਹੈ ਹੁਣ, ਰੋਜ਼ ਦਾ ਕੰਮ ਤਾਂ ਹੈਗਾ ਮੰਮੀ ਉਹਨਾਂ ਦਾ। ਮੂੰਹ ਸਿਰ ਲਪੇਟ ਕੇ ਆਊਗਾ, ਕੋਈ ਨਾ, ਤੂੰ ਟੈਨਸ਼ਨ ਨਾ ਲੈ। ਨਾਲੇ ਉਹ ਤਾਂ ਐਂ ਕਹਿੰਦੇ ਨੇ ਪੈਸਿਆਂ ਦੀ ਵੀ ਮੈਂ ਗੱਲ ਕਰੀ ਸੀਗੀ, ਮੈਂ ਚੱਲ ਫੇਰ ਦੇ ਦਾਂਗੇ, ਮੈਂ ਪੈਸੇ ਸਾਡੇ ਕੋਲੇ ਹੈ ਨਹੀਂਗੇ। ਉਹ ਕਹਿੰਦੇ ਨਾ ਭਾਈ, ਕਹਿੰਦੇ ਉਧਾਰ ਨਹੀਂ ਕਰਦੇ ਹੈਗੇ। ਚੱਲ ਕਹਿੰਦੇ ਫਿਰ ਅੱਧ ਪਚੱਧੇ ਤਾਂ ਦੇ ਦੋ।
ਫਿਰ ਇੰਨੇ ਕੁ ਤਾਂ ਤੇਰੇ ਕੋਲ ਹੈਗੇ ਨੇ, ਤੂੰ ਦੇ ਦੇ, ਪਤਾ ਮੈਨੂੰ ਤੇਰਾ।
ਤੂੰ ਦੇ ਦੇ ਥੋੜੇ ਜਿਹੇ, ਤੂੰ ਦੇ ਦੇ ਥੋੜੇ, ਤੂੰ ਕਰ ਭਾਈ।
ਮੇਰੇ ਕੋਲ ਕਿੱਥੋਂ ਆਏ? ਮੇਰੇ ਕੋਲ ਤਾਂ ਪੰਜੀ ਨਹੀਂ ਹੈਗੀ।
ਫਿਰ ਮੈਂ ਕਰੂੰਗੀ, ਉਹਨਾਂ ਚੋਂ ਕੱਟੂੰਗੀ ਜਿਹੜੇ ਆਉਣਗੇ, ਹਿਸਾਬ ਰੱਖੂੰਗੀ ਮੈਂ ਅਲੱਗ ਉਹਨਾਂ ਦਾ।
ਉਹ ਕੱਟ ਲਈਂ ਤੂੰ, ਕੇਰਾਂ ਪੈਸੇ ਆ ਤਾਂ ਜਾਣ ਘਰ ਚ, ਪਹਿਲੀ ਲੱਗ ਗਈ ਤੂੰ ਤਾਂ ਉਰੇ ਰੰਦ।
ਲੈ, ਹੁਣ ਤਾਂ ਆਉਣਗੇ, ਹੁਣ ਥੋੜੀ ਐ ਕਹਿੰਦੇ ਨੇ ਪੈਸੇ ਆਉਂਦੇ ਨਹੀਂ ਹੈਗੇ ਅਸੀਂ।
ਜਾ ਫਿਰ ਦੇਖ ਆ।
ਆਉਂਦਾ ਹਲੇ, ਆਉਂਦਾ ਹੈ, ਕਹਿੰਦੀ ਭੇਜਦੀ ਆ ਹਲੇ, ਹਲੇ ਹੁਣ ਉਹ 1 ਮਿੰਟ ਚ ਆ ਜਾਊਗਾ।
ਫਿਰ ਆਪਦਾ ਤੂੰ ਜਾ ਫੜ ਲਿਆ।
ਮੈਂ ਕਹੀ ਜਾਂਦੀ ਆ, ਤੂੰ ਫੜ ਲਈਂ ਜਾ ਕੇ। ਹੋਰ ਦੇ ਤੇਰੀ ਜ਼ਿੰਮੇਵਾਰੀ ਲਾਈ ਏ ਮੰਮੀ।
ਗੱਲ ਸੁਣ ਲੈ ਕੁੜੀਏ ਮੇਰੀ, ਮੇਰੀ ਜ਼ਿੰਮੇਵਾਰੀ ਲਾਈ ਐ ਅੱਗੇ ਵੇਚਣ ਦੀ, ਇੱਥੇ ਤੱਕ ਤਾਂ ਤੂੰ ਲੈ ਕੇ ਆ ਵੀਰ, ਮੈਂ ਨਹੀਂ ਜਾਂਦੀ ਹੈਗੀ।
ਹਾਏ ਲੈ, ਊਂ ਤਾਂ ਦੇਖੀ ਅੱਧ ਲੈਣ ਨੂੰ ਫਿਰਦੀ ਆ, ਤੂੰ ਇੰਨਾ ਕੰਮ ਵੀ ਨਹੀਂ ਕਰ ਸਕਦੀ ਹੈਗੀ ਮੇਰਾ। ਅੱਧ ਨਹੀਂ ਮਿਲਦਾ ਹੈਗਾ, ਫਿਰ ਅੱਧ ਤੋਂ ਘੱਟ ਮਿਲਣਗੇ।
ਨਾ ਨਾ ਬਈ, ਗੱਲ ਖੋਲੀ ਸੀ ਤਾਂ ਉਦੋਂ।
ਗੱਲ ਖੋਲੀ ਸੀਗੀ, ਫੇਰ ਕੀ ਹੋ ਗਿਆ, ਗੱਲ ਖੋਲੀ ਸੀਗੀ, ਹੈਂ? ਜਦੋਂ ਹੁਣ ਅਗਲੀ ਦਾ ਫੋਨ ਆਇਆਗਾ ਵੀ ਫੜਾ ਕੇ ਜਾਨਾ ਮੈਂ, ਫੜ ਲਈਂ, ਦੱਸ ਕੀ ਬਾਹਲੀ ਦੂਰ ਜਾਣਾਗਾ, ਗੇਟ ਮੂਹਰੇ ਖੜ ਕੇ ਫੜਨਾ ਹੈ?
ਚੱਲ ਕੋਈ
ਕਿਵੇਂ ਕਰਦੀ ਐ?
ਫੜ ਲਿਆਉਂਗੀ, ਕਾਹਨੂੰ ਕਲੇਸ਼ ਪਾਉਂਦੀ ਐ? ਪਹਿਲੀ ਕੰਮ ਤੇ ਕਲੇਸ਼ ਨਹੀਂ ਪੂਰ ਨਹੀਂ ਚੜ੍ਹਦਾ ਹੁੰਦਾ ਫਿਰ।
ਹੁਣ ਮੇਰੀ ਗੱਲ ਸੁਣ ਲੈ। ਮੈਂ ਕਲੇਸ਼ ਨਹੀਂ ਪਾਉਂਦੀ ਹੈਗੀ, ਕਲੇਸ਼ ਤਾਂ ਤੂੰ ਪਾਈ ਜਾਂਦੀ ਐ, ਨਹੀਂ ਮੈਂ ਫੜ ਕੇ ਨਹੀਂ ਲਿਆਉਂਦੀ ਹੈਗੀ।
ਫੜ ਲਿਆਉਂਗੀ, ਹੁਣ ਮੈਂ ਕਹਿ ਤਾ।
ਚੰਗਾ, ਨਾਲੇ ਐਂ ਕਹਿੰਦੀ ਆ, 5000 ਦਊਂਗੀ ਉਹਨੂੰ ਪਹਿਲਾਂ ਮੈਂ, ਤੇ 5000 ਮੈਂ ਉਹਦੇ ਵਿੱਚੋਂ ਕੱਟੂੰਗੀ ਫਿਰ ਆਪਦਾ ਅਲੱਗ।
ਹਾਏ ਹਾਏ ਨੀ, ਮੈਂ ਤੈਨੂੰ ਕਹੀ ਜਾਨੀ ਆ, ਪੈਸੇ ਆ ਤਾਂ ਜਾਣ ਦੇ ਪਹਿਲਾਂ ਘਰ 'ਚ।
ਤੂੰ ਐਂ ਕਹਿੰਦੀ ਆ ਵੀ ਆਉਣ ਨਾ।
ਐ ਦੱਸ, ਆ ਕੋਠੀ ਬਣਾਵਾਂਗੇ, ਮੈਂ ਕਿਹੜਾ ਕੋਠੀ ਨੂੰ ਹਿੱਕ ਤੇ ਧਰ ਕੇ ਲੈ ਕੇ ਜਾਊਂਗੀ, ਹੈਂ? ਆ ਸਾਰਾ ਕੁਝ ਤੇਰਾ ਹੀ ਐ।
ਫਿਰ ਤੂੰ ਅੱਧ ਕਾਹਤੋਂ ਮੰਗਦੀ ਐ, ਹੈਂ? ਜਦੋਂ ਤੈਨੂੰ ਪਤਾ ਹੈ ਕੋਠੀ ਤਾਂ ਤੇਰੀ ਵੀ ਬਣੂਗੀ, ਰਹਿਣਾ ਤਾਂ ਤੂੰ ਵੀ ਐ ਉਰੇ, ਅੱਧ ਨਾ ਫਿਰ ਭਾਲ, ਪਹਿਲਾਂ ਕੋਠੀ ਪਾਵਾਂਗੇ ਆਪਾਂ।
ਲੈ, ਅੱਧ ਦਾ ਤਾਂ ਹੱਕ ਬਣਦਾ ਹੀ ਐ ਵੀਰ, ਜੇ ਮੇਰੇ ਹੱਥ ਪੱਲੇ ਕੁਛ ਹੋਊਗਾ ਫੇਰ ਹੀ ਤੂੰ ਰੋਟੀ ਦੇਵੇਂਗੀ, ਨਹੀਂ ਤੂੰ ਮੈਨੂੰ ਕਿੱਥੇ ਦਵਾਲ ਐ? ਮੈਂ ਕਿਹੜਾ ਜਾਣਦੀ ਨਹੀਂ ਹੈਗੀ ਤੈਨੂੰ।
ਬੂ ਨੀ ਦੇਖ ਲੈ ਹੈ ਕਿਵੇਂ ਕਰਦੀ ਹੈਗੀ, ਕਹਿੰਦੀ ਰੋਟੀ ਨਹੀਂ ਦੇਣੀ ਹੈਗੀ। ਪਹਿਲਾਂ ਤਾਂ ਜਾਣੋਂ ਦੀ ਤੈਨੂੰ ਕਦੇ ਰੋਟੀ ਦਿੱਤੀ ਨਹੀਂ ਹੈਗੀ। ਪਹਿਲਾਂ ਨਾਲੇ ਆਪਣੇ ਕੁਛ ਹੈ ਨਹੀਂਗਾ, ਰੋਟੀ ਤਾਂ ਤੈਨੂੰ ਤਾਂ ਵੀ ਦਿੰਨੀ ਆ ਮੈਂ। ਇੰਨਾ ਨਾ ਤੂੰ ਪੈਸੇ ਦੀ ਭੁੱਖ ਦਿਖਾਇਆ ਕਰ, ਦੇਖ।
ਬਈ ਉਹ ਤਾਂ ਮੂਹਰੇ ਮੂਹਰੇ ਤੇਰੇ ਕੰਮ ਧੰਦਾ ਕਰਦੀ ਫਿਰਦੀ ਆ, ਤਾਂ ਕਰਕੇ ਟੁਕੜਾ ਦੇ ਦਿੰਨੀ ਆ ਤੂੰ, ਨਹੀਂ ਮੈਂ ਜਾਣਦੀ ਹੋਈ ਆ ਤੈਨੂੰ।
ਜੇ ਮੈਂ ਸਕੀਮ ਨਾ ਦੱਸਦੀ ਫੇਰ, ਹੈ ਫੇਰ ਤੂੰ ਕੀ ਕਰਦੀ? ਫੇਰ ਤੂੰ ਕਿੱਥੋਂ ਲਿਆਉਂਦੀ ਪੈਸੇ? ਜਾਣਦੀ ਆ ਕਹਿੰਦੀ ਤੈਨੂੰ, ਮੇਰੇ ਵਰਗੀ ਨੂੰਹ ਤਾਂ ਤੈਨੂੰ ਮਿਲਣੀ ਨਹੀਂ।
ਨਾ ਜੇ ਸਕੀਮ ਨਾ ਦੱਸਦੀ ਅਕੇ, ਐ 'ਚ ਤਾਂ ਤੈਨੂੰ ਵੀ ਫਾਇਦਾ ਹੈਗਾ। ਅਕੇ ਕੰਮ ਧੰਦੇ ਵਾਲੀ ਤਾਂ ਤੂੰ ਲਾਵੇਂਗੀ, ਹੈਂ, ਮੈਨੂੰ ਕੀ ਸੁੱਖ ਸਾਰ ਹੈ?
ਨੀ ਕੋਠੀ ਤਾਂ ਤੂੰ ਵੀ ਰਵੇਂਗੀ ਵਿੱਚ, ਐ ਕਹਿੰਨੀ ਆ ਵਿੱਚ ਅੱਧੇ ਪੈਸੇ ਲਾ ਦੀ।
ਚੱਲ।
ਚੰਗਾ।
ਮੈਂ ਤਾਂ ਆਪਦੇ ਪੁੱਤ ਦੇ ਮੂੰਹ ਕਣੀ ਦੇਖ ਕੇ ਕਰਦੀ ਆ ਵੀ ਚੱਲ ਮੇਰੇ ਪੁੱਤ ਦਾ ਘਰ ਬਣ ਜੂਗਾ, ਕੋਠੀ ਬਣ ਜੂਗੀ ਹੈ।
ਨਾ ਫਿਰ ਮੈਂ ਕਿਹਦੇ ਮੂੰਹ ਨੂੰ ਦੇਖ ਕੇ ਕਰਦੀ ਆਂ ਦੱਸ? ਤੁਹਾਡੇ ਵਾਸਤੇ ਮੈਂ ਫਿਰਦੀ ਆਂ, ਨਹੀਂ ਮੈਨੂੰ ਧੱਕੇ ਖਾਣ ਦੀ ਕੀ ਲੋੜ ਪੈਂਦੀ ਹੈ ਭਲਾ?
ਹੋਰ ਆ ਫਿਰਦੀ ਆ ਸਾਡੇ ਵਾਸਤੇ, ਤੇਰੇ ਆਪਦੇ ਸ਼ੌਂਕ ਨਹੀਂ ਹੈਗੇ? ਤੂੰ ਤਾਂ ਕਹਿੰਦੀ ਮੈਂ ਆਪਦੇ ਸ਼ੌਂਕ ਪੂਰੇ ਕਰਨੇ ਆ।
ਪਹਿਲਾਂ ਤਾਂ ਕੋਠੀ ਹੀ ਪਾਵਾਂਗੇ, ਪਹਿਲਾਂ ਤਾਂ ਆਪਦੇ ਕੋਠੀ ਪਾਵਾਂਗੇ, ਦੇਖ ਸ਼ੌਂਕ ਸ਼ੌਂਕ ਬਾਅਦ ਚ ਦੇਖੀ ਜਾਊਗੀ।
ਚੱਲ ਐਂ ਕਰੀ, ਦੋ ਚਾਰ ਸੂਟ ਤਾਂ ਲੈ ਆਈ।
ਐਂ ਤਾਂ ਲਿਆਉਂਗੀ।
ਆਹੋ।
2.5 ਲੱਖ ਆਊਗਾ, 2.5 ਲੱਖ ਮਹੀਨੇ ਦਾ।
ਤੇਰੇ ਵਾਸਤੇ ਨਹੀਂ ਕਹਿੰਦੀ ਮੈਂ, ਆਪਦੇ ਵਾਸਤੇ ਕਹਿੰਦੀ ਆ, ਮੇਰੇ ਵਾਸਤੇ। ਕੋਈ ਇਹ ਥੋੜੀ ਆ ਵੀ ਬੁੜੀ ਹੋ ਗਈ, ਅੱਛਾ ਮੈਂ ਲੀੜੇ ਕੱਪੜੇ ਨਾ ਚੱਜ ਦੇ ਪਾਵਾਂ ਹੈ।
ਆਪਦੇ ਪੈਸਿਆਂ ਚੋਂ ਲਿਆਈ ਫਿਰ ਤੂੰ, ਮਿਲਣਗੇ ਤਾਂ ਹੈਗੇ। ਇੱਧਰ ਕਾਹਦੇ ਵਾਸਤੇ ਆਸ ਰੱਖਦੀ ਐ? ਮੈਨੂੰ ਲਿਆ ਦੀ ਕਹਿੰਦੀ। ਬੜੀ ਚਤਰਾਈਆਂ ਖੇਡਦੀ ਆਂ ਤੂੰ ਮੇਰੇ ਨਾਲ, ਦੇਖ ਆ।
ਅੱਜ ਚਤਰਾਈਆਂ ਵਾਲੀ ਕੋਈ ਗੱਲ ਨਹੀਂ ਐ ਚਾ, ਫੇਰ ਕੀ ਹੋ ਗਿਆ, ਨੂੰਹ ਐ ਤੂੰ, ਜੇ ਆਪਦੇ ਵਾਲੇ ਚ ਲਿਆ
ਫਿਰ ਸੱਸ ਵੀ ਲਿਆ ਕੇ ਦਿੰਦੀ ਹੁੰਦੀ ਐ ਨੂੰਹ ਨੂੰ, ਤੂੰ ਮੈਨੂੰ ਲਿਆ ਦੀ ਹੈ।
ਤੇਰੇ ਕੋਲ ਤਾਂ ਪੇਕਿਆਂ ਵਾਲੇ ਵੀ ਹੈਗੇ ਨੇ, ਕਿੰਨੇ ਤਾਂ ਤੂੰ ਲਈ ਬੈਠੀ ਐ।
ਨਾ ਤੇਰੇ ਪੇਕੇ ਕੀ ਮਰ ਗਏ ਹੈ ਫਿਰ ਮੈਥੋਂ ਹੋਰ ਕੁਛ ਕਹਾਏਂਗੀ ਤੂੰ?
ਨਹੀਂ, ਮੈਂ ਸੀਰ ਕਰ ਦੂੰ ਵਿੱਚੋਂ, ਮੈਂ ਨਹੀਂ ਅੱਗੇ ਸਮਾਨ ਸਮੂਨ ਵੇਚਣਾ ਜੇ ਤੂੰ ਮੇਰੇ ਪੇਕੇ ਨੂੰ ਫੜਦੀ ਐ।
ਨਾ ਵੇਚੀ, ਮੈਂ ਤਾਂ ਆਪੇ ਵੇਚ ਲੂੰਗੀ, ਮੈਂ ਤਾਂ 1 ਰੁਪਿਆ ਨਹੀਂ ਦਿੰਦੀ ਹੈਗੀ ਤੈਨੂੰ।
ਹੋਰ ਵੇਚ ਲੇਗੀ।
ਮੈਂ ਤਾਂ ਆਪੇ ਵੇਚ ਲੂੰਗੀ, ਜਿੱਥੇ ਇੰਨਾ ਕੰਮ ਕਰ ਲਿਆ ਮੈਂ ਉਹ ਕਰ ਲੂੰਗੀ ਹੋਰ।
ਨਾਲੇ ਮੇਰੇ ਬਿਨਾਂ ਨਾ ਕੱਖ ਨਹੀਂ ਬਣਦਾ ਤੇਥੋਂ, ਤੂੰ ਵੇਚ ਕੇ ਦਿਖਾਈ, ਮੈਂ ਦੱਸਦੀ ਆ ਮੁੰਡੇ ਨੂੰ ਵੀ ਇਹੋ ਜਿਹੇ ਲੱਛਣ ਕਰਦੀ ਐ ਤਾਂ।
ਆਈ ਨੀ, ਮੈਨੂੰ ਪਤਾ ਤੀ, ਮੈਨੂੰ ਪਤਾ ਤੀ ਤੂੰ ਆਹੀ ਚਤਰਾਈਆਂ ਖੇਡੇਂਗੀ ਮੇਰੇ ਨਾਲ, ਆਈਂ ਕਰੇਂਗੀ ਤੂੰ ਮੇਰੇ ਨਾਲ ਧੋਖਾ।
ਆ ਲੈਣ ਦੇ ਮੁੰਡੇ ਨੂੰ। ਫਿਰ ਤੂੰ ਕਰਦੀ ਐ ਜਦ ਮੇਰੇ ਨਾਲ।
ਨਾ ਮੈਂ ਤੇਰੇ ਨਾਲ ਕੀ ਧੋਖਾ ਕਰ ਲਿਆ?
ਜਦ ਮੁੰਡਾ ਆ ਗਿਆ ਨਾ, ਮੈਂ ਸਾਰੀਆਂ ਗੱਲਾਂ ਦੱਸ ਦੂੰ, ਨਹੀਂ ਆਪਦੇ ਵਾਅਦੇ ਤੇ ਪੱਕੀ ਰਹਿ ਵੀ ਇਹ ਤੇਰੇ ਪਿੱਠ ਪਿੱਛੇ ਇਹੋ ਜਿਹਾ ਕੁਛ ਕਰਦੀ ਫਿਰਦੀ ਐ, ਨਾਲੇ ਵਿੱਚ ਘੜੀਸਦੀ ਐ ਮੈਨੂੰ।
ਵਿੱਚ ਘੜੀਸਦੀ ਮੈਨੂੰ, ਅੱਧ ਕਦੋਂ ਉਹ ਕਰਿਆ ਫਿਰ? ਉਹ ਤਾਂ ਕਹਿੰਦੀ ਮੈਨੂੰ ਅੱਧ ਦੇ ਦੀ। ਵੱਡੀ ਆਈ ਹੁਣ ਮੁੰਡੇ ਨੂੰ ਦੱਸਣ ਵਾਲੀ, ਇਹ ਦੱਸਦੀ ਭਈ ਹਾਂ ਜੇ ਐਂ ਕਰੇਂਗੀ ਫਿਰ ਮੈਂ ਵੀ ਨੀ ਨਾਲ ਲੱਗਦੀ ਹੈਗੀ, ਤੇਰੀ ਕਿਹੜਾ ਫਿਰ ਕੋਠੀ ਪੈ ਜੂਗੀ।
ਚੱਲ ਐ ਲੜਨਾ, ਰਲ ਮਿਲ ਕੇ ਕੰਮ ਕਰਿਆ ਕਰਦੇ ਨੇ, ਆਪਣੇ ਤਾਂ ਕੰਮ ਪਤਾ ਨਹੀਂ ਬਣੂਗਾ, ਪਤਾ ਨਹੀਂ ਨਾ, ਕਲੇਸ਼ ਪਹਿਲੀ ਪਾ ਕੇ ਬਹਿ ਗਈ ਤੂੰ ਤਾਂ।
ਔਖੀ ਤਾਂ ਫਿਰ ਤੂੰ ਵੀ ਹੋਵੇਂਗੀ। ਕਲੇਸ਼ ਤਾਂ ਤੂੰ ਪਾਉਣੀ ਹੈ ਮੰਮੀ, ਉਹ ਮੁੰਡਾ ਨਾ ਆ ਜੇ ਚੰਗਾ। ਉਹ 10 ਮਿੰਟ ਕਹਿੰਦੀ ਸੀ, ਕਹਿੰਦੀ 10 ਮਿੰਟਾਂ ਨੂੰ ਭੇਜਦੀ ਆ, ਜਾ ਵਗ ਜਾ ਉੱਥੇ ਬਾਹਰ ਮੂਹਰੇ ਖੜ ਕੇ ਦੇਖ ਲੈ, ਕੀ ਪਤਾ ਆ ਜੇ।
ਚੱਲ ਮੈਂ ਦੇਖਦੀ ਆ, ਨਾਲੇ ਮਾੜਾ ਜਿਹਾ ਹੌਲੀ ਬੋਲਿਆ ਕਰ, ਜੇ ਉਹ ਆਪਣੇ ਵਾਲਾ ਮੁੰਡਾ ਆ ਗਿਆ ਨਾ, ਉਹਦੇ ਕੰਨੀ ਗੱਲ ਪੈ ਗਈ, ਫਿਰ ਉਰੇ ਪਹਿਲੀ ਭਾਂਡਾ ਫੁੱਟ ਜੂਗਾ।
ਉਹ ਕਿਹੜਾ ਇੱਥੇ ਹੈਗਾ ਤਾਂ ਖੇਤ ਗਿਆ ਹੋਇਆ ਚੰਗਾ। ਆ ਭਾਂਡੇ ਨਾ ਡੇਗਦੇ, ਬੋਚਦੇ ਨੇ, ਵਗ ਜਾ।
ਨਹੀਂ ਮੈਂ ਹੀ ਮਾਂਜੇ
ਉੱਥੇ ਖੜੀ ਮੈਨੂੰ ਬੋਲ ਜੇ ਨਾ ਮਾਰੀ, ਬੋਲ ਜੇ ਨਾ ਮਾਰੀ, ਚੁੱਪ ਕਰਕੇ ਲਿਆਈ, ਫੜ ਲਿਆਈ।
ਨਹੀਂ ਪਤਾ ਹੈ ਮੈਨੂੰ ਵੀ।
ਹਾਂ।
ਵੀ ਆਂਢੀ ਗੁਆਂਢੀ ਵੀ ਵਸਦੇ ਨੇ ਲਵੇ। ਆਹੋ।
ਹੈਗੀ ਤਾਂ ਤੂੰ ਬੌਲੀ ਹੋਈ ਐ, ਹੁਣ ਦੇਖਣ ਨੂੰ ਸਿਆਣੀ ਲੱਗਦੀ ਐ ਤੂੰ।
ਲੈ ਦੇਖ ਲੈ, ਉਹ ਸਮਾਨ ਵਾਲਾ ਭਾਈ ਹਲੇ ਤੱਕ ਆਇਆ ਹੀ ਨਹੀਂ। ਜੱਸੀ ਨੇ ਤਾਂ ਕਾਹਲ ਚੱਕਤੀ ਅਖੇ ਛੇਤੀ ਜਾ, ਛੇਤੀ ਜਾ। ਮੈਂ ਤਾਂ ਜੈ ਖਾਣੇ ਦੇ ਨੂੰ ਜਾਣਦੀ ਵੀ ਨਹੀਂ ਹੈਗੀ। ਚੱਲ ਜਿਹਦਾ ਮੂੰਹ ਸਿਰ ਲਪੇਟਿਆ ਹੋਇਆ ਉਹੀ ਹੋਊਗਾ। ਇਹਦੀ ਸਹੇਲੀ ਦਾ ਪ੍ਰਾਹੁਣਾ ਹੈ, ਇਹੀ ਜਾਣਦੀ ਹੋਣੀ ਹੈ। ਆ ਇੱਥੇ ਖੜੀ ਵੀ ਭੈੜੀ ਲੱਗਦੀ ਆ ਇੰਨਾ ਚਿਰ। ਆ ਗਵਾਂਢਣ ਮੇਰੀ ਕੁਛ ਲੱਗਦੀ ਨਾ, ਇਹ ਤਾਂ ਭੇਤ ਸੇਤ ਲੰਦੀ ਓ ਰਹਿੰਦੀ ਹੈ ਵੀ ਇਹਨਾਂ ਦੇ ਘਰੇ ਕੀ ਚੱਲਦਾ ਪਿਆ। ਕੁੜੇ ਮੈਂ ਵੀ ਜਮਾਂ ਕਮਲੀ ਆਂ, ਖਾਲੀ ਹੱਥ ਆ ਖੜੀ ਉਰੇ, ਪੈਸਾ ਨਾ ਟਕਾ ਮੇਰੇ ਲਵੇ, ਐਂ ਅਗਲਾ ਸਮਾਨ ਕਿਵੇਂ ਦੇ ਕੇ ਜਾਊਗਾ? ਪੈਸੇ ਲਿਆਵਾਂ ਪਹਿਲਾਂ ਉਹ ਤੋਂ ਫੜ ਕੇ, ਬਾਹਲੀ ਹੁਸ਼ਿਆਰ ਹੈ।
ਸਮਾਨ ਨਹੀਂ ਲਿਆਂਦਾ ਮੰਮੀ? ਉਹ ਲਿਆਈ ਨਹੀਂ ਹੈਗੀ, ਖਾਲੀ ਆ ਗਈ ਕੁੜੇ।
ਸਮਾਨ ਤਾਂ ਮੈਂ ਲਿਆਂਦਾ ਸੀ।
ਹਾਂ।
ਰਾਹ ਚ ਆਂਦੀ ਆਂਦੀ ਮੈਂ ਖਾ ਗਈ।
ਕੀ ਬੋਲੀ ਜਾਨੀ ਹੈ ਤੂੰ? ਕਹਿੰਦੀ ਮੈਂ ਖਾ ਗਈ ਹੈ। ਦੇ ਲੈ ਫੜਾ ਵੇ, ਕਿੱਥੇ ਲਕੋਤਾ?
ਕੀ ਬੋਲ ਨਾ, ਮੈਂ ਕਿੱਥੋਂ ਲਿਆਦਾ ਸਮਾਨ? ਪਹਿਲਾਂ ਕੁਛ ਲੱਗਦੀ ਹੈ, ਪੈਸੇ ਤਾਂ ਕੱਢ। ਮੈਂ ਆਪਦੇ ਕੋਲੋਂ ਕਿਵੇਂ ਲਿਆਦਾ ਸਮਾਨ? ਮੇਰੇ ਕੋਲੇ ਢਾਮੇ ਧਰੇ ਪਏ ਆ।
ਓਹੋ, ਫਿਰ ਤੂੰ ਯਾਦ ਨਹੀਂ ਕਰਾ ਸਕਦੀ ਸੀਗੀ ਹੈ ਵੀ ਤੂੰ ਪੈਸਾ ਫੜਾ ਦੇ?
ਯਾਦ ਨਹੀਂ ਕਰਾ ਸਕਦੀ।
ਬੋਲੀਆਂ ਜਮੀ।
ਉਹ ਤਾਂ ਆਇਆ ਹੀ ਨਹੀਂ ਹੈਗਾ ਮੁੰਡਾ ਹਲੇ ਤਾਂ, ਮੈਂ ਤਾਂ ਇੰਨਾ ਟਾਈਮ ਖੜ ਕੇ ਆ ਗਈ।
ਆਇਆ ਨਹੀਂ?
ਆਹੋ, ਲਿਆ ਪੈਸੇ, ਲਿਆ ਕੱਢ ਕੇ ਤੂੰ ਛੇਤੀ।
ਚੱਲ ਪੈਸੇ ਲਿਆਉਣੀ ਆ, ਆ ਜੂਗਾ ਇਹਨੇ।
ਕਿਤੇ ਉਰੇ ਮਾਰੀ ਜਾਵੇ ਟੀ ਟੀ ਬਾਹਰ ਅੱਗੇ।
ਯਾਦ ਵੀ ਨਹੀਂ ਕਰਾ ਸਕਦੀ ਹੈਗੀ, ਮੈਂ ਤਾਂ ਭੁੱਲ ਗਈ ਸੀ।
ਜਾਣਦੀ ਆ ਸਭ ਤੇਰੀਆਂ ਚਲਾਕੀਆਂ, ਬਾਹਲੀ ਹੁਸ਼ਿਆਰ ਕਹਾਉਣੀ ਆਪਦੇ ਆਪ ਨੂੰ। ਐ ਸੀਗਾ ਵੀ ਬੁੜੀ ਆਪੀ ਲਿਆਵੇ, ਆਪੀ ਆਪਦੇ ਕੋਲੋਂ ਦਊਗੀ ਪੈਸੇ। ਜੇ ਤੂੰ ਡਾਹਣੀ ਡਾਹਣੀ ਹੈ ਨਾ, ਮੈਂ ਵੀ ਪੱਤੇ ਪੱਤੇ ਆ। ਹੱਦ ਕਰਦੀ ਐ। ਨਹੀਂ, ਆ ਜਾ ਛੇਤੀ।
ਲੈ ਫੜ ਫੜ, ਲਕੋ ਲੈ।
ਉਹ ਤੇਰਾ ਕੁਛ ਲੱਗਦਾ ਬਾਹਰ ਚ ਆ ਗਿਆ ਜੇ ਨਾ, ਮਾਰੀ ਜਾਊ ਉੱਥੇ ਟੀ ਟੀ।
5000 ਹੈ।
ਉਰੇ ਗਵਾਂਢੀ ਬਾਹਰ ਨਿਕਲ ਜਾਣਗੇ, ਆਪਾਂ ਮਗਰੋਂ ਨਿਕਲਾਂਗੇ।
ਚੱਲ ਜਾ, ਵਗ ਜਾ, ਵਗ ਜਾ, ਜਾ ਵਗ ਜਾ, ਵਗ ਜਾ। ਆਈ ਨਹੀਂ ਹੈਗਾ, ਇੰਨਾ ਟਾਈਮ ਲਾਤਾ। ਲੈ ਚੱਲ ਆ ਜਾਊਗਾ।
ਬੇ ਆ ਗਈ, ਆ ਗਈ।
ਆਹ ਫੜੋ ਜੀ।
ਲਿਆਂਦਾ?
ਹਾਂਜੀ।
ਇਹਦੇ ਵਿੱਚ ਕੀ ਕੁਛ ਹੈ?
ਉਹ ਹੋ ਗਈ ਗੱਲ, ਮਾੜਾ ਇੰਨਾ ਟਾਈਮ ਨਹੀਂ ਹੈਗਾ, ਛੇਤੀ ਪੈਸੇ ਫੜੋ।
ਚੱਲ ਪੂਰੇ ਪੰਜ ਨੇ, ਚੰਗਾ।
ਕੋਈ ਨਾ।
ਗਿਣ ਲਈ ਆਪਦਾ ਘਰੇ ਜਾ ਕੇ।
ਆਹੋ, ਕੋਈ ਨਾ, ਛੇਤੀ।
ਆਹ ਠੀਕ ਹੈ। ਲੈ ਬਣ ਗਈ ਚਾਂਦੀ, ਇੰਨਾ ਸਮਾਨ, ਪੈਸੇ ਤਾਂ ਆਪੀ ਦਿੰਦੀ ਰਹੂਗੀ, ਮੈਨੂੰ ਕੀ ਲੈਣਾ, ਮੈਨੂੰ ਤਾਂ ਅੱਧ ਮਿਲੂਗਾ। ਫਿਰ ਕਿ ਢਿੱਡ ਕਾਰੇ ਕਰਾਉਂਦਾ, ਪਾਪੜ ਤਾਂ ਵੇਲਣੇ ਪੈਣੇ ਨੇ। ਤੋਰ ਤੱਕ ਤੂੰ ਵੇਚਿਆ, ਦੱਸ ਇਹ ਕਿਹੜਾ ਆਲੂ ਗੋਭੀ ਹੈ ਵੀ ਮੈਂ ਫੁੱਕਰੇ ਮਾਰ ਮਾਰ ਜੈ ਖਾਣ ਦਾ ਡਰ ਵੀ ਲੱਗਦਾ। ਕੀ ਬਣਦੀ ਹੈ?
ਹਾਏ ਨੀ ਭੈਣੇ, ਓਹੋ, ਇੰਨੀ ਕੁ ਐ ਕਿਵੇਂ ਜਾਂਦੀ ਤੂੰ ਇੰਨੀ ਕਾਹਲੀ ਚ?
ਓਹ ਉਹ ਭੈਣੇ ਤੂੰ, ਮੈਂ ਨਾ ਤੈਨੂੰ ਦੇਖਿਆ ਹੀ ਨਹੀਂ ਹੈਗਾ।
ਕਿੱਧਰੋਂ ਆਈ ਐ?
ਉਹ ਤਾਂ ਨਾ ਇਹ ਜੈ ਖਾਣ ਦਾ, ਹਾਂ ਦਾਲ ਹੈ, ਸੁੱਕੀ ਦਾਲ। ਮੈਂ ਨਾ ਇਹ ਚ ਦਾਣੇ ਲੈ ਗਈ ਸੀ।
ਸੁੱਕੀ ਦਾ?
ਹਾਂ, ਮੈਂ ਦੁਕਾਨ ਤੋਂ ਦਾਲ ਲੈ ਕੇ ਆਈ ਆ ਮੈਂ।
ਅੱਛਾ, ਦਾਣਿਆਂ ਦੀ।
ਲੈ ਫਿਰ ਹੁਣ ਘਰੇ ਇੱਕ ਮੌਕੇ ਪੈਸੇ ਨਹੀਂ ਖੁੱਲੇ ਹੁੰਦੇ, ਫਿਰ ਤਾਂ ਕਰਕੇ ਚੱਲ ਦਾਣੇ ਤਾਂ ਆਪਣੇ ਘਰੇ ਹੁੰਦੇ ਨੇਗੇ। ਮੈਂ ਦੁਕਾਨ ਤੇ ਦਾਣੇ ਲੈ ਗਈ, ਮੈਂ ਕਿਹਾ ਚੱਲ ਮੈਂ ਦਾਲ ਲਿਆਉਣੀ ਆ।
ਇਹ ਦਾਲ ਵੀ ਥੋੜੀ ਜਿਹੀ ਲੱਗੀ ਮੈਨੂੰ।
ਥੋੜੀ, ਹਾਂ ਉਹ ਤਾਂ ਫਿਰ ਹੁਣ ਦੋ ਤਾਂ ਜਣੀਆਂ ਘਰ ਚ, ਤੈਨੂੰ ਪਤਾ ਤਾਂ ਹੈਗਾ। ਬਹੂ ਤਾਂ ਸਾਡੀ ਇੰਨੀ ਕੀ ਦਾਲ ਭੋਰਾ ਖਾਂਦੀ ਹੈ ਜਮੀ, ਮੈਂ ਤੇ ਮੇਰਾ ਮੁੰਡਾ ਹੀ ਆ ਬਸ, ਅਸੀਂ ਦੋਨੇ ਖਾਂਦੇ ਆ।
ਅੱਛਾ ਅੱਛਾ, ਚੱਲ।
ਹਾਂ, ਹੋਰ ਠੀਕ ਤੀ ਸਾਰੇ ਹੈ?
ਹਾਂ, ਸਾਰੇ।
ਹਾਂ ਚੱਲ ਚੰਗਾ, ਫੇਰ ਮਿਲਾਂਗੇ, ਮੈਨੂੰ ਮਾੜੀ ਜੀ ਕਾਹਲ ਹੈ, ਕਵੇਲਾ ਹੋ ਜਾਊਗਾ ਫਿਰ ਦਾਲ ਨੂੰ।
ਦਾਲ, ਇੰਨੀ ਕੁ ਦਾਲ, ਤੇ ਘਰ ਇਹਨਾਂ ਦਾ ਇੱਧਰ ਹੈ, ਜਾਂਦੀ ਇਹ ਇੱਧਰ ਹੈ। ਇੱਧਰ ਕੋਈ ਦੁਕਾਨ ਵੀ ਹੈ ਹੀ ਨਹੀਂ। ਕੀ ਚੱਲ ਆਪਾਂ ਕੀ ਲੈਣਾ, ਕਿਧਰੇ ਜਾਂਦੀ ਹੋਊਗੀ।
ਆਏ ਹਾਏ, ਮੰਮੀ ਆ ਗਈ। ਆਏ ਹਾਏ, ਕੀ ਬਣਿਆ ਮੰਮੀ?
ਬਣਨਾ ਕੀ ਸੀ, ਵੇਚ ਆਈ। ਆ ਦੇਖ ਲੈ ਨਾਲੇ ਪੈਸੇ। ਖੜ ਜਾ, ਟਕਿਆਈ ਤਾਂ ਰੱਖ ਲੈ। ਆ ਦੇਖ, 20,000 ਹੈ ਪੂਰਾ।
ਢੱਕਣ ਡਾ ਦੇ, ਢੱਕਣ ਡਾ ਦੇ।
ਹਾਂ,
ਲੈ ਇੱਧਰ ਫੜਾ ਦੇ, ਇੱਧਰ ਫੜਾ ਦੇ ਡੋਲੂ।
ਇੱਧਰ ਡੋਲੂ?
ਲੈ ਹੋਰ, ਹੁਣ ਐ ਕਦੋਂ ਕਰਦੀ ਹੈਗੀ?
ਦੇਖ, ਹਿਸਾਬ ਕਿਤਾਬ ਮਾਮੇ ਦੀ ਹੈ।
ਹਾਂ।
ਹੁਣ 20,000 ਹੈ, 10,000 ਕੱਢ ਕੇ ਗਿਣ ਕੇ ਮੈਨੂੰ ਦੇ ਦੇ।
ਓਹੋ, ਦੇਖੀ ਕਿਵੇਂ ਕਰਦੀ ਹੈਗੀ ਮਾੜੀ ਨੀਤ ਵਾਲੀ, ਹੈ। ਪਿੰਡ ਬਸਿਆ ਨਹੀਂ ਹੈਗਾ, ਕਹਿੰਦੀ ਮੰਗਦੀ ਪਹਿਲਾਂ ਆ ਗਈ, ਹੈ।
ਇਹ ਚ ਮਾੜੀ ਨੀਤ ਦਾ ਕੀ ਹੋਇਆ? ਜ਼ਬਾਨ ਕੀਤੀ ਸੀ ਵੀ ਅੱਧੋ ਅੱਧੀ ਪੈਸੇ ਹੋਣਗੇ।
ਦੇਊਂਗੀ।
ਮੈਂ ਲੱਤਾਂ ਤੜਾਂਦੀ ਗਈ ਆਂ, ਐਡੀ ਦੂਰ ਹੈ।
ਮੈਂ ਕਿਹੜਾ ਮੁੱਕਰਦੀ ਆਂ ਫੇਰ, ਦਊਂਗੀ ਤੈਨੂੰ ਪੈਸੇ ਤਾਂ। ਲੱਖ ਰੁਪਿਆ ਹੋ ਜਾਣ ਦੇ ਬੌਲੀਏ ਪਹਿਲਾਂ। 5000 ਨਾਲੇ ਮੈਂ ਦਿੱਤਾ ਤੀ ਬਈ, ਉਹ ਕੱਟੂੰਗੀ ਵਿੱਚ, 45 ਹੋਊਗਾ ਤੇਰਾ।
ਆਪਦਾ ਪੰਜ ਤਾਂ ਤੂੰ ਮੂਹਰੇ ਧਰ ਲੈਂਦੀ ਐ, ਇਹ ਚੋਂ ਅੱਧ ਕਰਦੀ ਨਹੀਂ ਜਿਹੜਾ 20 ਤੈਨੂੰ ਲਿਆ ਕੇ ਫੜਾਤਾ।
ਹਾਂ। ਫਿਰ 20 ਚੋਂ ਹੁਣ ਕੀ ਲਵੇਂਗੀ ਦੱਸ? 10 ਤੇਰੇ ਕੋਲ, 15, ਪੰਜ ਤੇਰੇ ਕੋਲੇ ਆਊਗਾ, 15 ਮੇਰੇ ਕੋਲੇ ਆਊਗਾ, ਕੀ ਰਹਿ ਜਾਊਗਾ ਤੇਰੇ ਕੋਲੇ? ਪੰਜ ਹੀ ਆਊਗਾ। ਪੰਜ ਤਾਂ ਮੈਂ ਆਪਦਾ ਵਾਲਾ ਕੱਟੂੰਗੀ ਏ। ਐਨੀ ਤਾਂ ਤੂੰ ਸਿਆਣੀ ਹੋਵੇਂਗੀ, ਜਦੋਂ ਤੈਂ ਕਹਿਤਾ ਵੀ ਲੇਖਾ ਮਾਵਾਂ ਧੀਆਂ ਦਾ ਦੇਖ ਭਾਈ, ਉਹ ਗੱਲ ਤਾਂ ਫਿਰ ਪੁਗਾਉਣੀ ਪਊਗੀ। 5000 ਮੇਰਾ ਦਿੱਤਾ ਤੀ ਪਹਿਲਾਂ ਮੈਂ ਤੈਨੂੰ।
ਚੱਲ ਨਾਲੇ ਮਾੜੀ ਜੀ ਹੌਲੀ ਬੋਲਿਆ ਕਰ, ਐਡਾ ਗੱਜ ਨਾ ਪਾਇਆ ਕਰ, ਸੁਣਦਾ ਮੈਨੂੰ ਕੋਈ ਉੱਚਾ ਨਹੀਂ ਸੁਣਦਾ ਹੈਗਾ।
ਕੋਈ ਨਾ। ਉਹ ਸੱਚ ਮੈਂ ਦੱਸਣਾ ਭੁੱਲ ਗਈ, ਇੱਕ ਫੋਨ ਹੋਰ ਆਇਆ ਸੀਗਾ।
ਅੱਛਾ।
ਹਾਂ, ਤੇ ਵਗ ਜਾ ਉਹਨਾਂ ਦੇ ਵੀ ਹੁਣ।
ਉਹਨਾਂ ਦੇ ਵੀ ਜਾਊਂਗੀ ਤੇ ਇੱਕ ਸਾਈ ਮੈਂ ਲਾ ਆਈ।
ਹੈਂ?
ਹੋਰ।
ਅੱਛਾ।
ਆ ਸੁੱਖਾ ਤੇਰਾ ਚਾਚਾ।
ਅੱਛਾ।
ਸਾਰਾ ਦਿਨ ਤਾਂ ਇਹ ਨਸ਼ੇ 'ਚ ਰਹਿੰਦਾ ਹੈਗਾ।
ਹਾਂ।
ਰਾਹ 'ਚ ਟੱਕਰ ਗਿਆ ਮੈਨੂੰ।
ਹਾਂ।
ਪਰਦੇ ਜੇ ਨਾਲ ਫਿਰ ਵੈਸੇ ਮੈਂ ਗੋਲ ਮੋਲ ਗੱਲ ਜੀ ਕਰਕੇ।
ਹਾਂ।
ਤੇ ਮਹਾਂ ਦੇਖਾਂਗੇ, ਉਹ ਤਾਂ ਤਿਆਰ ਹੀ ਬੈਠਿਆ ਸੀ।
ਅੱਛਾ।
ਹਾਂ, ਕਹਿੰਦਾ ਭਰਜਾਈ ਮੇਰਾ ਤਾਂ ਬਾਹਲਾ ਹੀ ਔਖਾ ਹੋਇਆ ਪਿਆ, ਮੇਰੀ ਤਾਂ ਜਾਨ ਨਿਕਲ ਨਿਕਲ ਜਾਂਦੀ ਹੈ।
ਫੇਰ ਬਸ।
ਮੇਰੇ ਹੁੰਦੇ ਹੋਏ ਮਹਾਂ ਤੇਰੀ ਜਾਨ ਨਿਕਲ ਜੇ।
ਤਾਂ ਦੇਖੀਂ, ਆਪਣੇ ਘਰੇ ਲੈਣ ਲੱਗ ਜਾਇਆ ਕਰੂਗੀ। ਆਪਣੇ ਘਰੇ ਕਹਿੰਦੀ ਘਰੇ ਘੁਰੇ ਨਾ ਆਈਓ ਭਾਈ ਲੈਣ। ਹੋਰ ਜਿਹੜੇ ਮਰਨ ਲੱਗ ਰਹੇ ਹੁੰਦੇ ਨੇ, ਉਹ ਤਾਂ ਫਿਰ ਘਰੇ ਹੀ ਆਉਣਗੇ ਲੈਣ।
ਹਾਂ, ਸਹੀ ਗੱਲ ਹੈ, ਇਹ ਵੀ ਡਰ
ਮੈਂ ਆਪੇ ਦੇ ਜਾਇਆ ਕਰੂੰਗੀ, ਕਹਦੇ ਮੈਨੂੰ ਲਾ ਦਿਆ ਕਰਿਓ ਸੁਨੇਹਾ, ਮੈਨੂੰ ਫੋਨ ਕਰ ਦਿਆ ਕਰਿਓ ਕਹਦੇ।
ਗੱਲ ਸੁਣ, ਬਾਹਰ ਨਿਕਲਦੇ ਪਤਾ ਨਹੀਂ ਇਹੋ ਜੀ ਕਿਹੜੀ ਤਾਂ ਮੱਥੇ ਲੱਗੀ, ਕਿਹੜੀ ਨਾ। ਆਹ ਤੇਰੇ ਤਾਈ ਜੀਤੋ।
ਹਾਂ।
ਇਹ ਵੱਜੀ ਮੇਰੇ ਵਿੱਚ, ਪਤਾ ਨਹੀਂ ਮੈਂ ਉਹਦੇ ਵਿੱਚ ਵੱਜੀ।
ਫੇਰ?
ਡੋਲੂ ਖੁੱਲ੍ਹ ਗਿਆ।
ਹਾਏ ਨੀ, ਬੂ ਮੈਂ ਮਰ ਜਾਂ, ਪਤਾ ਤਾਂ ਨੀ ਲੱਗਿਆ ਇਹਨੂੰ?
ਨਹੀਂ, ਪਤਾ ਤਾਂ ਕਾਹਨੂੰ ਲੱਗਿਆ।
ਹਾਂ।
ਪੁੱਛਦੀ ਤਾਂ ਹੈਗੀ ਸੀ।
ਹਾਂ।
ਕਹਿੰਦੀ, ਕੁੜੇ ਆਹ ਡੋਲੂ ਚ ਕੀ ਲਈ ਫਿਰਦੀ ਐ?
ਅੱਛਾ।
ਹਾਂ, ਜਿਹੀ ਜੀ ਗੱਲ ਮੈਨੂੰ ਔੜੀ ਮੈਂ ਕਹਿਤੀ ਮੌਕੇ ਤੇ।
ਹਾਂ।
ਮੈਂ ਕਿਹਾ ਭਈ ਮੈਂ ਤਾਂ ਦਾਲ ਲੈ ਕੇ ਆਈ ਆਂ, ਸੁੱਕੀ ਦਾਲ।
ਓਹੋ, ਬੂ ਤੂੰ ਤਾਂ ਮਰਵਾਏਂਗੀ, ਡੋਲੂ ਦੂਜਾ ਲੈ ਜਾ ਕਰ, ਢੱਕਣ ਆਪੇ ਖੁੱਲ੍ਹ ਕੇ ਡਿੱਗ ਜਾਂਦਾ ਇਹਦਾ ਤਾਂ। ਡੋਲੂ ਦੂਜਾ ਲੈ ਜਾ ਕਰ।
ਨਹੀਂ ਧਿਆਨ ਚ ਰਿਹਾ, ਗਾਹਾਂ ਵਾਸਤੇ।
ਤੂੰ ਤਾਂ ਅਗਲੇ ਦੇ ਪੈਰਾਂ 'ਚ ਠੋਕੇਂਗੀ ਜਾ ਕੇ।
ਮੈਂ ਇੰਨੀ ਵੀ ਬੋਲੀ ਨਹੀਂ ਹੈਗੀ, ਦੇਖ ਕੀ ਇਨਾਮ ਦਿੰਦੀ ਐ ਮੈਨੂੰ, ਲਿਆ ਕੇ 20,000 ਤੈਨੂੰ ਫੜਾਤਾ, ਕਹਿੰਦੀ ਅਗਲੇ ਦੇ ਪੈਰਾਂ 'ਚ ਠੋਕੇਂਗੀ।
ਚੱਲ ਚੱਲ ਚੰਗਾ, ਮੈਂ ਤਾਂ ਤੈਨੂੰ ਐ ਨਹੀਂ ਕਹਿੰਦੀ ਹੈਗੀ, ਤੂੰ ਦੂਜਾ ਡੋਲੂ ਲੈ ਜਾ ਕਰ, ਮੈਂ ਆਪੇ ਡੋਲੂ ਦਾ ਢੱਕਣ ਖੁੱਲ੍ਹ ਜਾਂਦਾ ਹੈ।
ਆਹੋ, ਉਹ ਤਾਂ ਤੇਰੀ ਠੀਕ ਹੈ ਗੱਲ।
ਹਾਂ।
ਤੇ ਮੁੰਡਾ ਕਿੱਥੇ ਆ? ਆਇਆ ਨਹੀਂ ਹੈਗਾ ਹਾਲੇ ਤੱਕ?
ਮੁੰਡਾ ਨਹੀਂ ਆਇਆ ਹੈਗਾ ਹਾਲੇ। ਤੂੰ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਕਰਿਆ ਕੰਮ ਆਪਦੇ ਦੋ ਕੁ ਜਿਹੜੇ ਹੈਗੇ ਨੇ।
ਲੈ।
ਦੋ ਸਾਈਆਂ ਨੇਗੀਆਂ, ਠੀਕ ਹੈ, ਦੋਨਾਂ ਨੂੰ ਦੇ ਆ ਜਾ ਕੇ।
ਅੱਛਾ, ਦੇ ਪਾ ਕੇ।
ਹਾਂ, ਚੱਲ।
ਸਮਾਨ ਜਾ।
ਭੱਜ ਲੈ।
ਆਹੋ।
ਹੋਰ।
ਐ ਤਾਂ ਮੇਰੀ ਨੂੰਹ ਬਥੇਰੀ ਸਿਆਣੀ ਐ, ਦੇਖੀਂ ਤਾਂ ਹੁਣ ਲੱਗ ਜਾਣਗੀਆਂ ਟੁਕੜੀਆਂ ਆਪਣੇ ਤਾਂ।
ਦੇਖੀ ਜਾਈਂ, ਕੋਠੀ ਪਾਵਾਂਗੇ ਕੋਠੀ।
ਠੀਕ ਹੈ।
ਪਤਾ ਨਹੀਂ ਕੀ ਕਰੀ ਜਾਂਦਾ ਉੱਥੇ।
ਕੀ ਕਰੀ ਜਾਂਦੇ ਉੱਥੇ?
ਉਹ ਮੈਂ ਤਾਂ ਕੀ ਕਰਨਾ ਸੀ, ਉਹ ਪਾਣੀ ਜਿਹਾ ਖੜ ਗਿਆ ਗਾ, ਪੁਲੀ 'ਚ ਲੱਗ ਗਿਆ ਹੋਊ ਕੁਛ, ਉਹ ਕੱਢ ਦਾਂਗਾ ਸੋਟੀ ਜਿਹੀ ਨਾਲ, ਮੈਂ ਕੱਢ ਦਿੰਨਾਗਾ, ਪਾਣੀ ਲੰਘਦਾ ਹੋ ਜੂ, ਨਹੀਂ ਸਾਰੀ ਕੰਧ ਡਿੱਗ ਜੂਗੀ।
ਹਾਂ, ਉੱਥੇ ਭਰੀ ਖੜੀ ਆ ਨਾਲ।
ਹੋਰ।
ਤੇ ਉਹ ਮੈਂ ਤੈਨੂੰ ਐਂ ਦੱਸਦੀ ਸੀ, ਮੈਂ ਆਪਣੇ ਉਧਰਲੇ ਘਰੇ ਗਈ ਸੀ ਤੇ ਉਹ ਮੈਨੂੰ ਟੱਕਰ ਗਈ ਜੀਤੋ।
ਉਹ ਆਪਣੇ ਵਾਲੀ?
ਹਾਂ।
ਫੇਰ ਕਿੱਡੀ ਗੱਲ ਹੈ, ਪਿੰਡ 'ਚ ਹੀ ਰਹਿੰਦੀ ਆ ਉਹ।
ਗੱਲ ਤਾਂ ਸੁਣ ਤੂੰ, ਹਾਂ।
ਹਾਂ।
ਉਹਦੇ ਹੱਥ 'ਚ ਨਾ ਐਡਾ ਸਾਰਾ ਡੋਲੂ ਤੇ ਉਹ ਚ ਮੇਰੇ ਕੰਨ ਤੇ ਝਾਕੀ ਨਹੀਂ, ਪਿੱਛੇ ਝਾਕਦੀ ਝਾਕਦੀ ਆ ਕੇ ਮੇਰੇ ਤਾਂ ਤੜਾਕ ਦੇ ਨੇ ਵਿੱਚ ਵੱਜੀ ਉਹ ਅੰਨ੍ਹਿਆਂ ਵਾਂਗੂ।
ਸੱਟ ਤਾਂ ਨਹੀਂ ਵੱਜੀ?
ਸੱਟ ਤਾਂ ਕਿਸੇ ਦੇ ਨਹੀਂ ਵੱਜੀ। ਉਹਦਾ ਡੋਲੂ ਡਿੱਗ ਪਿਆ ਉਹਦਾ।
ਚੱਲ ਫੇਰ ਕੀ ਹੋ ਗਿਆ?
ਜਦੋਂ ਡੋਲੂ ਡਿੱਗਿਆ, ਉਹਦੇ ਵਿੱਚ ਨਾ ਇੰਨਾ ਸਾਰਾ ਕੁਛ ਸਮਾਨ ਜਾ, ਤੇ ਮੈਨੂੰ ਕਹਿੰਦੀ ਮੈਂ ਦਾਲ ਲਈ ਆ। ਹਾਂ, ਮੈਨੂੰ ਕਹਿੰਦੀ ਮੈਂ ਦਾਲ ਲਈ ਆ ਦੁਕਾਨ ਤੋਂ, ਤੇ ਉਧਰ ਕਿਹੜੀ ਦੁਕਾਨ ਹੈਗੀ?
ਉਧਰ ਤਾਂ ਦੁਕਾਨ ਹੀ ਹੈ ਨਹੀਂ ਕੋਈ, ਇਹ ਤਾਂ ਗੱਲ ਤੇਰੀ ਸਹੀ ਹੈ।
ਤੇ ਫਿਰ ਮੈਂ ਇੱਕ ਡੋਲੂ ਕਾ ਤੋਂ ਤੂੰ ਡੋਲੂ ਚ ਕਿਉਂ ਪਾ ਕੇ ਲਈ ਆ? ਕਹਿੰਦੀ ਇਸ ਤਾਂ ਮੈਂ ਦਾਣੇ ਲੈ ਕੇ ਗਈ ਸੀ।
ਹੋ ਸਕਦਾ ਕੋਈ ਚੀਜ਼ ਹੋਵੇ, ਲਿਆਈ ਹੋਵੇ, ਆਪਾਂ ਨੂੰ ਕੀ ਪਤਾਗਾ।
ਨਾ ਯਾਰ, ਮੈਨੂੰ ਨਾ ਕੁਛ ਡਾਊਟ ਜਿਹਾ ਲੱਗਿਆ ਉਹਦੇ ਤੇ। ਉਹ ਤਾਂ ਡਰੀ ਡਰੀ ਜੀ ਵੀ ਬਲਾ ਸੀ, ਐ ਝਾਕੇ ਪਿੱਛੇ ਨੂੰ, ਤੁਰੇ ਮੂਹਰੇ ਨੂੰ, ਤੇ ਐ ਤੜਾਕ ਦੇ ਨੇ ਮੇਰੇ ਵਿੱਚ ਵੱਜੀ ਜਦੋਂ, ਫੇਰ ਵੀ ਡਰ ਗਈ ਉਹ। ਐ ਡਰਦੀ ਡਰਦੀ ਕੰਬਦੀ ਕੰਬਦੀ ਜੀ ਬੋਲੀ।
ਚੱਕਰ ਤਾਂ ਹੁਣ ਆਪਾਂ ਐ ਨਹੀਂ ਕਹਿ ਸਕਦੇ ਵੀ ਉਹਨਾਂ ਦੇ ਕੋਈ ਨਸ਼ਾ ਨੁਸ਼ਾ ਕਰਨ ਵਾਲਾ ਵੀ ਹੈ ਨਹੀਂਗਾ ਵੀ ਚੱਲ ਨਸ਼ਾ ਹੀ ਹੋਊਗਾ। ਚੱਲ ਹੋਊਗਾ ਕੁਛ, ਆਪਾਂ ਫਿਰ ਕੀ ਲੈਣਾ, ਛੱਡ ਪਰੇ, ਤੂੰ ਕਿਉਂ ਟੈਨਸ਼ਨ ਪਾਈ ਹੈਗੀ? ਅਗਲੇ ਦਾ ਡੋਲੂ ਡਿੱਗਿਆ, ਅਗਲੇ ਦੀ ਚੀਜ਼ ਡਿੱਗੀ, ਅਗਲੀ ਘਰ ਨੂੰ ਬਾਗੀ, ਦੱਸ।
ਮੈਨੂੰ ਤਾਂ ਕੋਈ ਟੈਨਸ਼ਨ ਨਹੀਂ, ਮੈਂ ਤਾਂ ਸੁੱਤੇ ਸਵਾ ਤੇਰੇ ਕੋਲ ਗੱਲ ਕਰਦੀ ਆ। ਮੈਂ ਕਿਹਾ ਉਹਨੇ ਐਂ ਜੇ ਕਿਉਂ ਕਰਿਆ?
ਉਹ ਫਿਰ ਹੁਣ ਪੁੱਛਿਆ ਜਾ ਕੇ ਵੀ ਕਿਉਂ ਕਰਿਆ, ਉਹੀ ਗੱਲਾਂ ਤੇਰੀਆਂ ਵੀ ਤਾਂ ਦੱਸ ਕੀ ਲੈਣਾ।
ਮੈਨੂੰ ਕਿਉਂ ਦੱਸੂਗੀ? ਜਾ ਚੰਗਾ ਕੱਢਿਆ ਤੂੰ।
ਹਾਂ।
ਆ ਮੈਂ ਤੇ ਕਰਦੀ ਆ ਇਕੱਠੀ ਕਣਕ ਜੀ, ਸਾਰੀ ਕੰਡਿਆਈ ਪਈ ਹੈਗੀ।
ਕਰਦੇ ਇਹ ਇਕੱਠੀ ਕਣਕ ਜੀ, ਮੈਂ ਹਵਾ ਜੀ ਲੱਗ ਜੂਗੀ ਮਾੜੀ ਜੀ, ਫਿਰ ਧਰ ਕਿਉਂ ਪੀਣਾ।
ਚੰਗਾ।
ਗੱਲ ਤਾਂ ਮੈਨੂੰ ਕਾਲੇ ਦੀ ਸਹੀ ਲੱਗਦੀ ਆ। ਐ ਯਾਰ, ਕੱਲੇ ਕਾਲੇ ਨੇ ਝੂਠ ਬੋਲਤਾ ਹੋਊਗਾ? ਕੀਚਰ ਵੀ ਕਹਿੰਦਾ ਸੀਗਾ, ਕਹਿੰਦਾ ਤੁਹਾਡੇ ਵਾਲੇ ਕੁੱਕੜ ਕੇ ਲੱਗ ਗਏ ਸਮਾਨ ਸਮੂਨ ਵੇਚਣ, ਫਿਰ ਤਾਂ ਐਡੀ ਦੂਰ ਜਾਣ ਦੀ ਲੋੜ ਹੀ ਨਹੀਂ ਆਪਾਂ ਨੂੰ ਯਾਰ। ਹੁਣ ਤਾਂ ਆਪਾਂ ਫਿਰ ਇੱਥੇ ਹੀ ਸਰ ਜਿਆ ਕਰੂਗਾ ਵਧੀਆ। ਨਾਲੇ ਸੌ ਬਹਾਨਾ ਲਾ ਕੇ, ਕਿਤੇ ਸ਼ਹਿਰ ਦਾ ਬਹਾਨਾ ਲਾਉਣਾ ਪੈਂਦਾ, ਕਿਤੇ ਕਾਸੇ ਦਾ ਬਹਾਨਾ ਲਾਉਣਾ ਪੈਂਦਾ, ਇੱਥੇ ਜਾ ਕੇ ਫੜ ਲਿਆ ਕਰਾਂਗੇ। ਨਾਲੀ ਛੱਡ ਪਰੇ, ਨਾਲੀ ਨੂਲੀ ਤਾਂ ਫੇਰ ਹੀ ਕੱਢਾਂਗੇ। ਪਹਿਲਾਂ ਤਾਂ ਆਹ ਖੁਸ਼ਖਬਰੀ ਦੇਖਦੇ ਹਾਂ, ਕੀ ਸੱਚੀ ਕਹਾਣੀ ਹੈ ਕਿ ਝੂਠ ਹੈਗਾ, ਲੱਗ ਜੂ ਪਤਾ।
ਹਾਏ ਹਾਏ, ਕੌਣ ਆ ਗਿਆ?
ਹੋਰ?
ਲੈ, ਅੱਜ ਕੀੜੀ ਦੇ ਘਰੇ ਨਰਾਇਣ ਨੇ ਦਰਸ਼ਨ ਪਾਏ।
ਉਹ ਕੋਈ ਨਾ ਭਾਬੀ, ਆਪਾਂ ਕਾਹਦੇ ਨਰਾਇਣ, ਆਪਾਂ ਤਾਂ ਤੁਹਾਡੇ ਵਰਗੇ ਹਾਂ। ਹੋਰ ਠੀਕ ਠਾਕ ਹੈ ਸਾਰੇ?
ਹਾਂ, ਸਾਰੇ ਠੀਕ ਠਾਕ ਨੇ।
ਚੱਲ ਵਧੀਆ ਹੋ ਗਿਆ, ਠੀਕ ਹੀ ਚਾਹੀਦਾ। ਤੇ
ਤੁਸੀਂ ਦੱਸੋ, ਤੁਹਾਨੂੰ ਅੱਜ ਸਾਡਾ ਘਰ ਕਿਵੇਂ ਦਿਖ ਗਿਆ? ਕਮਾਲ ਦੀ ਗੱਲ।
ਘਰ ਤਾਂ ਉਹ ਤੇਰੀ ਭੈਣ ਨੇ ਦੱਸਿਆ ਸੀ ਮੈਨੂੰ।
ਘਰ ਭੈਣ ਨੇ ਦੱਸਿਆ ਸੀ ਤੁਹਾਨੂੰ?
ਘਰ ਨਹੀਂ।
ਤੁਸੀਂ ਭੁੱਲ ਗਏ ਹੈ?
ਓਏ ਘਰ ਨਹੀਂ ਦੱਸਿਆ, ਤੇਰੇ ਬਸ ਮਜ਼ਾਕ ਆ, ਹਰ ਵਕਤ ਮਜ਼ਾਕ ਮਜ਼ਾਕ ਹਨਾ। ਉਹ ਤਾਂ ਮੈਂ ਕਹਿੰਦਾ ਸੀ, ਮੈਂ ਕਿਹਾ ਵਿੱਚ ਵੱਜ ਗਈ ਸੀ, ਕੋਈ ਸੱਟ ਸੁੱਟ ਤਾਂ ਨਹੀਂ ਲੱਗੀ?
ਅੱਛਾ, ਉਦੋਂ ਨਾ ਨਾ ਜੇਠ ਜੀ।
ਅੱਛਾ।
ਸੱਟ ਤਾਂ ਕਾਹਨੂੰ ਵੱਜੀ ਹੈਗੀ, ਉਹ ਤਾਂ ਭਾਂਡਾ ਜਿਹਾ ਡਿੱਗ ਪਿਆ ਸੀ ਬਸ।
ਹਾਂ, ਮੈਂ ਵੀ ਇਹੀ ਪੁੱਛਣ ਆਇਆ ਸੀ, ਮੈਂ ਕਿਹਾ ਚੱਲ ਨਹੀਂ ਤਾਂ ਪਤਾ ਕਰਦੇ ਆ ਵੀ ਕੋਈ ਸੱਟ ਫੇਟ ਨਾ ਲੱਗ ਗਈ ਹੋਵੇ ਹੈ। ਤੇ ਬਾਕੀ ਮੈਂ ਕਿਹਾ ਉਹ ਕਹਿੰਦੇ ਸੀ ਬਾਹਲੀ ਘਬਰਾਈ ਜੀ ਸੀਗੀ, ਡੋਲੂ ਚੋਂ ਪਤਾ ਨਹੀਂ ਕੀ ਡਿੱਗ ਡੁੱਗ ਗਿਆ ਸੀਗਾ, ਕੀ ਕੀ ਸੀਗਾ ਉਹ?
ਉਹ ਨਾ, ਭੈਣ ਨੇ ਤੈਨੂੰ ਦੱਸਿਆ ਨਹੀਂ ਹੈਗਾ, ਮੈਂ ਉਹਨੂੰ ਕਿਹਾ ਤਾਂ ਹੈਗਾ ਸੀ। ਉਹ ਮੈਂ ਦੁਕਾਨ ਤੋਂ ਨਾ ਦਾਲ ਲੈ ਕੇ ਆਈ ਸੀ, ਸੁੱਕੀ ਦਾਲ। ਉਹ ਬਸ ਉਹ ਕਾਹਲੀ ਸੀ, ਮੈਨੂੰ ਕਵੇਲਾ ਹੁੰਦਾ ਸੀ, ਤਾਂ ਕਰਕੇ ਬਸ ਐਂ ਸੀ ਮੈਂ ਘਬਰਾ
ਉਹ ਭਾਬੀ, ਉਧਰ ਤਾਂ ਪਹਿਲੀ ਤਾਂ ਕੋਈ ਦੁਕਾਨ ਹੀ ਹੈ ਨਹੀਂ, ਮੈਨੂੰ ਪਤਾ ਸਾਰਾ, ਤੈਨੂੰ ਪਤਾ ਹੀ ਹੈ ਇਹ ਜਿਵੇਂ ਚੱਲਦਾ ਸਿਸਟਮ ਅੱਜ ਘਰ ਚੱਲਦਾ। ਮੈਨੂੰ ਪਿੰਡ ਚੋਂ ਥੋੜਾ ਥੋੜਾ ਜਿਹਾ ਪਤਾ ਲੱਗਿਆ ਸੀਗਾ, ਪਰ ਮੈਨੂੰ ਕੋਈ ਸਬੂਤ ਨਹੀਂ ਸੀਗਾ। ਮੈਂ ਹੁਣ ਤਾਂ ਹੀ ਤੇਰੇ ਕੋਲ ਆਇਆ ਸੀਗਾ।
ਕੀ ਚੱਲਦਾ ਜੇਠ ਜੀ? ਮੈਂ ਤੁਹਾਡੀ ਗੱਲ ਸਮਝੀ ਨਹੀਂ।
ਆਹ ਜਿਹੜਾ ਕੰਮ ਜਿਹਾ ਆਪਣੇ ਘਰੇ ਚੱਲਦਾ ਹੈ, ਹੁਣ ਤਾਂ ਮੇਰੇ ਕੰਮ ਦੀ ਚੀਜ਼ ਆ, ਮੈਂ 50 ਕਿਲੋਮੀਟਰ ਜਾਂਦਾ ਹੁੰਦਾ ਲੈਣ, ਕਿਤੇ ਕਾਸੇ ਦਾ ਬਹਾਨਾ ਲਾਉਣਾ, ਕਿਤੇ ਕਾਸੇ ਦਾ, ਨਾਲੇ ਪੈਸੇ ਘਰ ਦੇ ਘਰ ਚ ਰਿਹਾ ਕਰਨਗੇ, ਮੈਂ ਲੈ ਜਾਇਆ ਕਰੂੰਗਾ।
ਤੁਹਾਡੇ ਕੰਮ ਦੀ ਚੀਜ਼ ਆ? ਤੁਸੀਂ ਲਾਉਂਦੇ ਹੋ ਜੇਠ ਜੀ? ਨਾਲੇ ਤੁਸੀਂ ਛੱਡ ਨਹੀਂ ਗਏ ਸੀ, ਸਾਨੂੰ ਤਾਂ ਐ ਸੀ ਬਈ ਤੁਸੀਂ ਤਾਂ ਸਾਰਾ ਕੁਝ ਛੱਡੀ ਬੈਠੇ ਹੋ। ਮੈਨੂੰ ਹੁਣ ਪਤਾ ਲੱਗਿਆ ਵੀ ਤੁਸੀਂ ਛੱਡਿਆ ਹੀ ਨਹੀਂ ਹੈਗਾ ਕੁਛ, ਹੈ?
ਉਹ ਭਾਬੀ, ਕਿਉਂ ਭੋਲੀਆਂ ਗੱਲਾਂ ਕਰਦੀ ਐ? ਜਿਹਦੇ ਹੱਡਾਂ 'ਚ ਰਚ ਜੇ ਉਹ ਛੱਡ ਸਕਦਾ ਭਲਾ? ਉਹ ਤਾਂ ਘਰ ਵਾਸਤੇ ਜ਼ਰੂਰ ਮੈਂ ਛੱਡਤਾ ਸੀ ਸਾਹਮਣੇ ਘਰ ਦੇ, ਉਹ ਤਾਂ ਕਿੱਥੇ ਛੱਡਿਆ ਜਾਂਦਾ, ਇਹ ਤਾਂ ਕਰਮ ਮਾੜੇ ਨੇ, ਹੁਣ ਤਾਂ ਹੱਡਾਂ ਦੇ ਨਾਲ ਹੀ ਜਾਊਗਾ।
ਚੱਲ ਉਹ ਤਾਂ ਤੁਹਾਡੀ ਗੱਲ ਠੀਕ ਹੈ ਜੇਠ ਜੀ, ਨਹੀਂ ਛੁੱਟਦਾ ਕਈ ਵਾਰੀ ਕਿਸੇ ਤੋਂ ਹੈ, ਪਰ ਅਸੀਂ ਤਾਂ ਨਹੀਂ ਇਹੋ ਜਿਹਾ ਕੰਮ ਕਰਦੇ। ਹਾਂ, ਤੁਸੀਂ ਆਪ ਹੀ ਦੱਸੋ, ਕਿੰਨੇ ਸਾਲ ਹੋ ਗਏ ਮੈਨੂੰ ਇੱਥੇ ਰਹਿੰਦੀ ਨੂੰ, ਭਲਾ ਅੱਗੇ ਨਾ ਪਿੱਛੇ ਕਦੇ।
ਮੈਨੂੰ ਪਤਾ ਹੈ, ਮੈਂ ਕਦੋਂ ਅੱਗੇ ਕਿੰਨਾ ਕੁ ਕਹਿਤਾ ਸੋਨੂੰ? ਪਹਿਲਾਂ ਵੀ ਮੈਂ ਡੋਲੂ ਚ ਹੀ ਲੈ ਕੇ ਆਉਂਦਾ ਹੁੰਦਾ ਸੀਗਾ। ਤੈਨੂੰ ਪਤਾ ਹੀ ਆ ਤੇਰੇ ਵਾਲੀ ਭੈਣ ਦਾ, ਨਹੀਂ ਕੱਲਾ ਕੱਲਾ ਕੁਛ ਫਰੋਲ ਦਿੰਦੀ ਹੁੰਦੀ ਸੀ। ਮੈਨੂੰ ਪਤਾ ਉਹ ਡੋਲੂ ਦੇ ਵਿੱਚ ਕੀ ਸੀਗਾ ਕੀ ਨਾ ਸੀਗਾ, ਸਮਝ ਗਈ? ਬਾਕੀ ਮੈਥੋਂ ਘਬਰਾਉਣ ਦੀ ਲੋੜ ਨਹੀਂ ਹੈਗੀ। ਨਾ ਤਾਂ ਪੈਸੇ ਤੈਨੂੰ ਪਹਿਲਾਂ ਵੀ ਕਿਹਾ ਵੀ ਘਰ ਦੇ ਘਰ 'ਚ ਹੀ ਰਹਿ ਜਾ ਕਰਨਗੇ, ਨਾਲੇ ਮੇਰਾ ਡੰਗ ਲੈ ਜਾ ਕਰੂ, ਮੈਨੂੰ ਕਿਤੇ ਕਾਸੇ ਦਾ ਬਹਾਨਾ, ਸ਼ਹਿਰ ਦਾ ਬਹਾਨਾ, ਕੋਈ ਬਹਾਨਾ ਲਾਉਣਾ ਪੈਂਦਾਗਾ। ਹਾਂ, ਆਹ ਫਿਕਰ ਨਾ ਕਰੀਂ ਵੀ ਤੇਰੀ ਭੈਣ ਨੂੰ ਪਤਾ ਲੱਗ ਜੂ, ਉਹਨੂੰ ਦੱਸ ਵੀ ਨਾ ਦੇਈਂ ਕਿਤੇ।
ਲੈ, ਮੈਂ ਕਮਲੀ ਹੋਈ ਆਂ ਭਲਾ ਮੇਰੀ ਭੈਣ ਨੂੰ ਦੱਸੂੰਗੀ? ਮੈਂ ਤਾਂ ਨਾ ਤੁਹਾਨੂੰ ਕਹਿੰਦੀ ਆ, ਦੇਖ ਇਹ ਪਰਦੇ ਦੀ ਗੱਲਾਂ ਨੇ ਤੇ ਪਰਦੇ 'ਚ ਹੀ ਰਹਿਣ ਤਾਂ ਚੰਗੀ ਗੱਲ ਹੈ, ਐਵੇਂ ਨਾ ਕਿਤੇ ਬਾਹਰ ਭਾਫ ਕੱਢ ਦਿਓ।
ਉਹ ਭਰਜਾਈ, ਅੱਗੇ ਕਿੰਨੀਆਂ ਕੁ ਗੱਲਾਂ ਹੋ ਗਈਆਂ, ਪਰਦੇ ਦੇ ਵਿੱਚ ਹੀ ਗੱਲ ਰਹੂਗੀ ਇਹ, ਟੈਨਸ਼ਨ ਨਾ ਲੈ ਤੂੰ।
ਚੱਲ ਬਸ।
ਸਮਝ ਗਈ?
ਫਿਰ ਠੀਕ ਹੈ।
ਤੇ ਹਾਂ, ਫਿਰ ਮੈਂ ਲਈ ਜਾਂਦਾ ਹੁਣ।
ਹਾਂ, ਲੈ ਤਾਂ ਤੁਸੀਂ ਜਾਓ, ਛੇੜੇ ਤਾਂ ਹੈਗਾ ਇਹ ਕੀਤਾ ਜਾ ਜੇ ਮਹਾ ਚੱਲੂਗਾ।
ਇਹ ਚੱਲੂਗਾ, ਚੱਲੂਗਾ, ਹੁਣ ਤੈਨੂੰ ਪਤਾ ਬਾਹਲੇ ਖਾਈ ਪੀ ਜਾਂਦੇ ਆ ਸਮਾਨ ਜਾ, ਲਾਉਂਦੇ ਲੂੰਦੇ ਹੈਗੇ, ਸੌ ਕੁਛ ਕਰਦੇ ਹੈਗੇ।
ਹੋਰ।
ਹੈਂ? ਚੱਲ ਜਿਵੇਂ ਚੱਲੀ ਜਾਂਦਾ ਚੱਲਣ ਦੇ, ਆਪਣਾ ਮਾੜਾ ਮੋਟਾ ਘਰ-ਬਾਰ ਦਾ ਠੀਕ ਹੋ ਜਾਊਗਾ।
ਹੋਰ ਹੁਣ ਇੰਨੀ ਮਹਿੰਗਾਈ ਹੋ ਰਹੀ ਹੈਗੀ, ਕੁਛ ਬਣਦਾ ਹੀ ਨਹੀਂ ਹੈਗਾ, ਹੁਣ ਕੀ ਕਰੀਏ?
ਹਾਂ, ਤੂੰ ਐਂ ਕਰ ਮੈਨੂੰ
ਤਾਂ ਕਰਕੇ ਨਾ ਮੈਨੂੰ ਤਾਂ ਮਰਦੀ ਨੂੰ ਅੱਖ ਚੱਬਣਾ ਪਿਆ।
ਚਲੋ ਕੇਰਾਂ ਤਾਂ ਤੂੰ ਨਾ ਮੈਨੂੰ 5000 ਰੁਪਏ ਦਾ ਦੇ ਦੇ।
ਚੱਲ ਆ।
ਹੈਂ, ਮੈਂ ਕਰ ਦਿੰਦਾ, ਕੁੱਕੜ ਵਾਲੇ ਤੇ ਕਰ ਦਿੰਦਾ, ਨਗਦ ਤਾਂ ਮੇਰੇ ਕੋਲ ਹੈ ਨਹੀਂ ਪੈਸੇ।
ਨਾ, ਕੁੱਕੜ ਕਾਕੜ ਵਾਲੇ ਤੇ ਨਹੀਂ ਜੇਠ ਜੀ।
ਕਿਉਂ?
ਉਹਨੂੰ ਨਹੀਂ ਪਤਾ ਹੈਗਾ।
ਅੱਛਾ, ਉਹਨੂੰ ਪਤਾ ਹੀ ਨਹੀਂ।
ਆਹੋ, ਉਹ ਤਾਂ ਗੁੱਤੜੀ ਫੜ ਕੇ ਸਾਨੂੰ ਘਰੋਂ ਬਾਹਰ ਕੱਢ ਦੂਗਾ ਦੋਹੇ ਸੱਸ ਨੂੰਹਾਂ ਨੂੰ। ਉਹਦੇ ਕੋਲ ਨਾ ਭਾਂਪ ਕੱਢ ਦੀਂ ਕਿਤੇ।
ਚੱਲ ਫਿਰ ਮੈਂ ਜੱਸੀ ਵਾਲੇ ਤੇ ਕਰ ਦਿੰਦਾ 5000 ਰੁਪਇਆ।
ਆਹੋ, ਜੱਸੀ ਵਾਲੇ ਤੇ ਨਹੀਂ, ਤੁਸੀਂ ਐਂ ਕਰੋ, ਨਗਦੇ ਦੇ ਦਿਓ ਮੈਨੂੰ।
ਉਹ ਜੇ ਨਗਦ ਹੁੰਦੇ ਫਿਰ ਤਾਂ ਮੈਂ ਕਿਉਂ ਕਰਦਾ, ਮੈਂ ਫੜਾਈ ਜਾਂਦਾ, ਮੇਰੇ ਖਾਤੇ 'ਚ ਨੇ, ਗੂਗਲ ਪੇ ਕਰਨੇ ਪੈਣਗੇ।
ਅੱਛਾ।
ਹਾਂ, ਗਾਹਾਂ ਵਾਸਤੇ ਕੋਈ ਨਾ, ਮੈਂ ਆਪੇ ਨਗਦ ਨੁਗਦ ਫੜ ਲਿਆ ਕਰੂੰਗਾ ਜਾਂ ਤਾਂ।
ਹੋਰ।
ਕੋਈ ਨਹੀਂ, ਕਰ ਲਿਆ ਕਰੂੰ। ਹੁਣ ਤਾਂ ਮੈਂ ਤਾਂ ਸਿਰਫ ਪਤਾ ਹੀ ਲੈਣ ਆਇਆ ਸੀਗਾ, ਮੈਂ ਕਿਹਾ ਜੇ ਕੋਈ ਗੱਲ ਬਣ ਗਈ ਤਾਂ ਠੀਕ ਹੈ।
ਉਧਾਰ ਸੁਧਾਰ ਤਾਂ ਇਹੋ ਜਿਹੀ ਚੀਜ਼ਾਂ ਦੀ ਚੱਲਦੀ ਨਹੀਂ। ਪਹਿਲਾਂ ਭਾਈ ਅਸੀਂ ਵੀ ਪੈਸੇ ਲਾ ਕੇ ਫੇਰ ਹੀ ਲੈ ਕੇ ਆਉਂਦੇ ਹਾਂ, ਹੈਂ। ਇਹ ਤਾਂ ਹੱਥ ਨੂੰ ਹੱਥ ਹੈ, ਇੱਕ ਹੱਥ ਦੇ ਤੇ ਦੂਜੇ ਹੱਥ ਲੈ ਚੀਜ਼।
ਨਹੀਂ ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ ਜੀ, ਪੈਸਿਆਂ ਦੀ ਕਈ ਵਾਰ ਵੱਧ ਲੋੜ ਹੁੰਦੀ ਹੈ ਤਾਂ ਮੈਨੂੰ ਉਹ ਵੀ ਦੱਸ ਦਿਆ ਕਰੋ, ਮੈਂ ਦੇ ਦਿਆ ਕਰੂੰਗਾ। ਹੁਣ ਤਾਂ ਤੁਹਾਨੂੰ ਪਤਾ ਚਾਰ ਚੁਫੇਰੇ ਪਾਣੀ ਪਾਣੀ ਖੜਾ ਗਾ, ਕਿਤੇ ਜਾਣਾ ਕਰਨਾ ਬਹੁਤ ਔਖਾ ਸੀ, ਮੈਂ ਤਾਂ ਹੀ ਹੁਣ ਆਇਆ ਸੀ, ਮੈਂ ਕਿਹਾ ਚੱਲ ਇੱਥੋਂ ਨੇੜੇ ਸਾਰ
ਚੱਲ, ਉਹ ਤਾਂ ਤੁਹਾਡੀ ਗੱਲ ਠੀਕ ਹੈ।
ਚੱਲ ਮੈਂ ਜੱਸੀ ਵਾਲੇ ਤੇ ਕਰ ਦਿੰਦਾ 5000।
ਐਂ ਕਰਿਓ ਜੇਠ ਜੀ, ਜੇ ਅੱਗੇ ਵੀ ਤੁਹਾਨੂੰ ਕੋਈ ਪੁੱਛੇ ਕਰੇ ਨਾ, ਮਾੜਾ ਜਿਹਾ ਅੱਗੇ ਵੀ ਬਕਿਆ ਦਿਓ, ਚੰਗਾ?
ਓਏ ਕਮਲੀਏ, ਐ ਨਹੀਂ, ਮੈਂ ਆਪ ਲੈ ਕੇ ਦੇ ਦਿਆ ਕਰੂੰਗਾ ਕਿਸੇ ਨੂੰ।
ਆਹੋ।
ਆਪੇ ਫੜ ਕੇ ਉਹੀ ਪੈਸੇ, ਮੈਂ ਕਿਹੜਾ ਵਿੱਚੋਂ ਖਾਣੇ ਖੱਟਣੇ ਆਗੇ, ਐਵੇਂ ਬਦਨਾਮ ਹੋ ਜਾਓਗੀਆਂ ਤੁਸੀਂ। ਪਿੰਡ 'ਚ ਕਿਸੇ ਨੂੰ ਨਾ ਬਾਹਲਾ ਭੇਤ ਦਿਓ। ਹੁਣ ਤਿੰਨ ਚਾਰ ਨੇ ਕਹਿਤਾ ਮੈਨੂੰ ਪਹਿਲਾਂ।
ਤਾਂ ਤੁਹਾਡੀ ਗੱਲ ਦੇਖੀਂ, ਸਾਡੇ ਨਾਲ ਨਾ ਕੋਈ ਧੋਖਾ ਚਲਾਕੀ ਨਾ ਕਰ ਦਿਓ।
ਕੋਈ ਧੋਖਾ ਚਲਾਕੀ ਨਹੀਂ ਹੁੰਦੀ, ਜਿੰਨੇ ਦਾ ਤੁਸੀਂ ਮੈਨੂੰ ਦਿਓਗੇ ਮੈਂ ਓਨੇ ਪੈਸੇ ਤੁਹਾਨੂੰ ਦੇ ਦੂੰ, ਮੈਂ ਕਿਹੜਾ ਖਾਣਾ ਪੀਣਾ ਵਿੱਚੋਂ ਕੁਛ।
ਚੱਲ ਬਸ ਠੀਕ ਹੈ।
ਹਾਂ, ਕੋਈ ਨਾ।
ਲਿਆਉਂਦੀ ਆ ਫਿਰ, ਚੰਗਾ।
ਚੰਗਾ ਲਿਆ ਬਸ, ਮੈਂ ਕਰ ਦਿੰਦਾ ਪੈਸੇ।
ਹਾਂ। ਆ ਲਓ ਜੇਠ ਜੀ।
ਆ ਕਰਤਾ।
ਪਰਦੇ ਜੇ ਨਾਲ ਲੈ ਜਾਓ।
ਕੋਈ ਨਾ, ਕੋਈ ਨਾ, ਆ ਕਰਤਾ ਮੈਂ 5000 ਰੁਪਇਆ।
ਹਾਂ, ਬਸ ਠੀਕ ਹੈ।
ਤੇ ਬਸ ਉਹ ਬਹੂ ਵਾਲੇ ਫੋਨ 'ਚ ਵਗ ਗਿਆ।
ਕੋਈ ਗੱਲ ਨਹੀਂ।
ਠੀਕ ਹੈ।
ਅੱਗੇ ਵਾਸਤੇ ਵੀ ਜਦੋਂ ਵੀ ਤੈਨੂੰ ਲੋੜ ਪਵੇ ਨਾ, ਆਪਣੇ ਬਾਹਰ ਖੁੱਲ੍ਹੇ ਨੇ, ਜਦ ਮਰਜ਼ੀ ਆ ਜਾਈਂ, ਠੀਕ ਹੈ?
ਕੋਈ ਨਾ, ਕੋਈ ਨਾ, ਬੇਸੰਸ ਹੋ ਜਾ, ਹੁਣ ਤਾਂ ਆਪਦਾ ਘਰ ਆ, ਹੁਣ ਤਾਂ ਕੋਈ ਚੱਕਰ ਹੀ ਨਹੀਂਗਾ।
ਪਰ ਧਿਆਨ ਰੱਖੀਂ, ਮੁੰਡੇ ਨੂੰ ਨਾ ਪਤਾ ਲੱਗ ਜੇ ਕਿਤੇ।
ਓਏ ਨਹੀਂ ਪਤਾ ਲੱਗਦਾ, ਉਧਰੋਂ ਵੀ ਧਿਆਨ ਰੱਖੀਂ ਕਿਤੇ ਉਧਰ ਵੀ ਸਾਡੇ ਪਤਾ ਲੱਗ ਜੇ, ਤਾਂ ਮੁੜ ਕੇ ਛਿੱਤਰ ਪਈ ਜਾਣ।
ਕਈ ਵਾਰੀ ਜੇ ਮੁੰਡੇ ਦੇ ਹੁੰਦੇ ਵੀ ਆ ਗਿਆ ਨਾ, ਕੋਈ ਹੋਰ ਗੱਲ ਟਾਲਦੀ ਹੋਰ।
ਕੋਈ ਨਾ, ਆਪਦਾ ਘਰ ਆ, ਮੈਂ ਕੋਈ ਕੰਮ ਆਇਆ ਸੀ, ਮੈਂ ਤਾਂ ਆਇਆ ਸੀ, ਬਹੂ ਆਇਆ ਸੀ, ਕਹਿ ਦੂੰਗਾ।
ਹਾਂ, ਆ ਚਾਹ ਬਣਾਉਣੇ, ਚਾਹ।
ਨਹੀਂ ਨਹੀਂ, ਬਸ ਬਸ ਬਸ, ਚਾਹ ਮੈਂ ਫੇਰ ਛੇਤੀ ਜਾਵਾਂ, ਮੈਂ ਤਾਂ ਉਹ ਨਾਲੀ ਜਿਹੀ ਚ ਲੱਗਿਆ ਪਿਆ ਸੀ ਖੱਬਲ ਖੋਲਾ ਜਿਹਾ। ਮੈਂ ਤਾਂ ਉਹ ਕੱਢਣ ਲੱਗਦਾ ਸੀ, ਜਦੋਂ ਮੈਨੂੰ ਤੇਰੇ ਵਾਲੀ ਭੈਣ ਨੇ ਦੱਸਿਆ, ਮੈਂ ਤਾਂ ਤਾਪ ਚੜ੍ਹਿਆ ਪਿਆ ਸੀ ਵੀ ਕੱਲ੍ਹ ਨੂੰ ਲਿਆਵਾਂਗੇ ਕਿੱਥੋਂ, ਮੈਂ ਤਾਂ ਉਹਦੀ ਸੁੱਟ ਕੇ ਡਾਂਗ ਜੀ ਇੱਧਰ ਹੀ ਭੱਜਿਆ ਆ।
ਮੈਨੂੰ ਇੱਕ ਗੱਲ ਦੱਸੋ, ਤੁਹਾਡੀ ਘਰ ਵਾਲੀ ਹੈ, ਮੇਰੇ ਨਾਲੋਂ ਵੱਧ ਕੇ ਤੁਹਾਨੂੰ ਪਤਾ ਹੈ, ਉਹਨੂੰ ਕੋਈ ਸ਼ੱਕ ਤਾਂ ਨਹੀਂ ਹੋਇਆ?
ਸ਼ੱਕ ਤਾਂ ਹੋ ਗਿਆ, ਮੈਂ ਕਿਹੜਾ ਹੁਣ ਕਹੂੰ, ਮੈਂ ਤਾਂ ਗੱਲ ਟਾਲਤੀ ਵੀ ਤੈਂ ਕੀ ਲੈਣਾ।
ਸਾਡੇ ਤੇ।
ਕਹੀ ਜਾਂਦੀ ਸੀ, ਹਾਂ, ਮੈਨੂੰ ਕਹੀ ਜਾਂਦੀ ਸੀ, ਕਹਿੰਦੀ ਜਿਵੇਂ ਕੋਈ ਸਮਾਨ ਸਮੂਨ ਡਿੱਗਿਆ ਹੁੰਦਾ ਉਹਦੇ ਹੱਥ 'ਚੋਂ। ਮੈਂ ਕਿਹਾ ਨਹੀਂ, ਕੁਛ ਨਹੀਂ ਸਮਾਨ ਸਮੂਨ, ਕੋਈ ਚੀਜ਼ ਡਿੱਗੀ ਹੋਊ, ਮੈਂ ਕਿਹਾ ਛੱਡ ਪਰੇ, ਤੈਂ ਕੀ ਲੈਣਾ।
ਚੱਲ ਬਸ ਠੀਕ ਹੈ।
ਐਂ ਜੀ ਕਹਤਾ ਮੈਂ।
ਹਾਂ।
ਚੱਲ ਚੰਗਾ ਫਿਰ।
ਚੰਗਾ ਚੰਗਾ।
ਲੈ, ਆ ਤਾਂ ਜਮੀ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ। ਘਰ ਦੀ ਘਰ ਚ, ਨਾਲੇ ਘਰੇ ਪੈਸੇ ਆ ਜਾਣਗੇ, ਨਾਲੇ ਕਿਸੇ ਦੇ ਕੰਨੋਂ ਕੰਨੀ ਖਬਰ ਵੀ ਨਹੀਂ ਹੋਣੀ। ਬਣ ਗਈ ਗੱਲ। ਪੁੱਛਦੀ ਆ ਭਲਾ ਉਹਨੂੰ, ਆਇਆ 5000 ਉਹਦੇ ਖਾਤੇ 'ਚ।
ਤੂੰ ਤਾਂ ਨਹੀਂ ਬੁੜੀਆਂ ਰਾਹੀਂ ਤਾਂ ਵੇਚਦਾ, ਤੇਰੀ ਮਾਂ ਤਾਂ ਡੋਲੂਆਂ ਚ ਪਾ ਪਾ ਲੈ ਕੇ ਜਾਂਦੀ ਹੈਗੀ।
ਉਹ ਜਾ ਵਗ ਜਾ ਯਾਰ। ਓਏ, ਤੈਨੂੰ ਕਿਸੇ ਨੇ ਭੁਲੇਖਾ ਪਾਤਾ, ਐਵੇਂ ਲੜਵਾ ਦੂ ਕੋਈ ਅਗਲਾ। ਉਹ ਕੋਈ ਦੁੱਧ ਪਾਣੀ ਲੈਣ ਗਏ ਹੋ ਕਿਸੇ ਦੇ।
ਤਾਂ ਭੁਲੇਖਾ ਪਤਾ, ਹਰੇਕ ਮੋੜ ਤੇ ਗੱਲ ਹੁੰਦੀ ਹੈ, ਹਰੇਕ ਮੋੜ ਤੇ ਜਿੱਥੇ ਚਾਰ ਬੰਦੇ ਪੈਂਦੇ ਨੇ, ਤੁਹਾਡੀ ਬੁੜੀ ਤੇ ਤੇਰੀ ਗੱਲ ਚੱਲਦੀ ਹੈ।